ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੱਲ੍ਹ ਗਏ ਸਾਂ ਅਸੀਂ ਆਪਣੇ ਬਿਆਸ, ਬਿਆਸ ਵਾਲੇ ਸੰਤ ਮਹਾਂਪੁਰਸ਼ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਉੱਥੇ ਉਹ ਟੋਲ ਟੈਕਸ 'ਤੇ ਆਪਣੇ ਮਹਾਂਪੁਰਸ਼ ਆਪਣੇ ਬਾਬਾ ਜੀ ਬਲਦੇਵ ਸਿੰਘ ਸਿਰਸਾ ਜੀ, ਜਿਨ੍ਹਾਂ ਨੇ ਉੱਥੇ ਧਰਨਾ ਲਾਇਆ ਸੀ ਕੱਲ੍ਹ, ਵੀ ਲੋਕਾਂ ਦੀਆਂ ਜ਼ਮੀਨਾਂ ਵੀ ਧੱਕੇ ਨਾਲ ਹੜੱਪ ਕੀਤੀਆਂ, ਮਤਲਬ ਕੀਤੀਆਂ ਜਾਂਦੀਆਂ ਨੇ ਤੇ ਮਤਲਬ ਲੋਕਾਂ ਨਾਲ ਨਿਆਂ ਹੋ ਰਿਹਾ। ਚਲੋ ਉਹ ਤਾਂ ਕੰਮ ਸਰਕਾਰ ਦਾ, ਸਰਕਾਰ ਕਰੇ, ਸਰਕਾਰ ਆਪਣਾ ਧਿਆਨ ਨਾਲ ਕੰਮ ਕਰੇ ਵੀ ਜਿਹੜੀ ਵੀ ਜਿੱਧਰ ਵੀ ਕਸੂਰ ਹੈ, ਚਾਹੇ ਮਹਾਂਪੁਰਸ਼ ਗੁਰਵਿੰਦਰ ਸਿੰਘ ਜੀ ਵੱਲ ਹੈ, ਚਾਹੇ ਇਹਨਾਂ ਵੱਲ ਹੈ, ਇਹਨਾਂ ਨੂੰ ਬਿਠਾ ਕੇ ਇਹਨਾਂ ਦਾ ਮਸਲਾ ਹੱਲ ਕਰੇ ਸਰਕਾਰ, ਵੀ ਉਹਨੂੰ ਸੱਚਾਈ ਦੇ ਵਿੱਚ ਲਿਆਏ। ਤੇ ਗੁਰਵਿੰਦਰ ਸਿੰਘ ਵੀ ਜੇ ਮਹਾਂਪੁਰਸ਼ ਨਹੀਂ ਇਵੇਂ ਦੇ ਕੰਮ ਕਰਨੇ ਚਾਹੀਦੇ, ਜਿਹੜਾ ਕੋਈ ਮਹਾਂਪੁਰਸ਼ ਸੰਗਤ ਜਿਹਦੇ ਨਾਲ ਜੁੜੀ ਹੁੰਦੀ ਹੈ। ਤੇ ਸੰਗਤ ਨੂੰ ਵੀ ਆਪਾਂ ਇਹ ਕਹਾਂਗੇ ਵੀ ਕੋਈ ਵੀ ਮਹਾਂਪੁਰਸ਼ ਉਹਦੇ ਨਾਲ ਨਹੀਂ ਪੰਗਾ ਲੈਣਾ ਚਾਹੀਦਾ, ਚੜ੍ਹਦੀ ਕਲਾ, ਵੀ ਜੋ ਵੀ ਹੈ ਬਿਠਾ ਕੇ ਆਪਣਾ ਨਿਬੇੜੋ। ਦੂਜੀ ਗੱਲ, ਉੱਥੇ ਜਿਹੜੇ ਸਾਡੇ ਗੁਰਦੁਆਰੇ ਨੇ, ਗੁਰੂ ਘਰ ਨੇ, ਇੱਕ ਮਾਤਾ ਗੰਗਾ ਜੀ ਹੈ, ਇੱਕ ਹੋਰ ਹੈ ਗੁਰੂ ਘਰ ਆਪਣਾ, ਉਹ ਗੁਰੂ ਘਰਾਂ ਦੇ ਨਾਲ ਕੋਈ ਛੇੜਛਾੜ ਨਾ ਕੀਤੀ ਜਾਵੇ, ਉਹਨਾਂ ਨੂੰ ਸਹੀ ਸਲਾਮਤ ਉਹਨਾਂ ਦੀ ਮੁਰੰਮਤ ਕੀਤੀ ਜਾਏ, ਉਹਨਾਂ ਦੇ ਵਿੱਚ ਆਉਣ ਜਾਣ ਆਇਆ ਜਾਇਆ ਕਰੇ। ਇਹ ਬੇਨਤੀ ਹੈ ਮੇਰੀ ਬਾਬਾ ਗੁਰਵਿੰਦਰ ਸਿੰਘ ਜੀ ਅੱਗੇ, ਕਿਉਂਕਿ ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਇਹ ਅਕਾਲ ਪੁਰਖ ਹੈ। ਅਕਾਲ ਪੁਰਖ ਨਾਲ ਜਿਹੜੀ ਉੱਥੇ ਸਾਡੇ ਧਾਰਮਿਕ ਸਥਾਨ ਨੇ, ਉਹਨਾਂ ਨਾਲ ਜੇ ਕੋਈ ਛੇੜਛਾਨੀ ਕਰੇਗਾ ਤੇ ਮਾਹੌਲ ਖਰਾਬ ਹੋਏਗਾ। ਸਰਕਾਰ ਦੇ ਅੱਗੇ ਵੀ ਇਹੀ ਬੇਨਤੀ ਹੈ ਤੇ ਮੈਂ ਜਨਤਾ ਅੱਗੇ ਵੀ ਇਹੀ ਬੇਨਤੀ ਹੈ ਤੇ ਬਾਬੇ ਗੁਰਵਿੰਦਰ ਸਿੰਘ ਜੀ ਅੱਗੇ ਵੀ ਬੇਨਤੀ ਹੈ ਵੀ ਉਹਨਾਂ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ। ਦੂਜੀ ਗੱਲ, ਤੀਜੀ ਗੱਲ ਵੀ ਮੈਂ ਆਹ ਨਦੀਆਂ ਦੀ ਕਰਨਾ, ਜਿਹੜੀਆਂ ਹੁਣ ਨਦੀਆਂ ਨੇ, ਮਾਵਾਂ ਨੇ ਆਪਣੀਆਂ, ਕੋਈ ਨਦੀ ਹੈ, ਕੋਈ ਘੱਗਰ ਹੈ, ਕੋਈ ਸਤਲੁਜ ਹੈ, ਕੋਈ ਗੰਗਾ ਹੈ, ਕੋਈ ਆਪਣੀ ਮਾਤਾ, ਕਈ ਮਾਤਾ ਨੇ ਆਪਣੀਆਂ, ਠੀਕ ਹੈ। ਜਦੋਂ ਇਹ ਖੁਦ ਆਪਣੀਆਂ ਮਾਵਾਂ ਨੇ, ਇਹ ਜਿਹੜੇ ਰਸਤੇ ਤੇ ਵਹਿਣ ਡਈਆਂ ਨੇ, ਜੇ ਉਹਦਾ ਆਪਾਂ ਰਸਤਾ ਮੋੜ ਕੇ ਦੂਜੇ ਬੰਨੇ ਨੂੰ ਲਾਵਾਂਗੇ, ਉਹ ਵੀ ਪਾਪ ਹੈ। ਉਹ ਜਿੰਨੇ ਵੀ ਪੰਜਾਬ ਦੇ ਮਹਾਂਪੁਰਸ਼ ਨੇ, ਮੈਂ ਮਾਫੀ ਚਾਹੁੰਦਾ ਵਾਂ ਕਿਉਂਕਿ ਮੇਰੇ ਅੰਦਰ ਇਹ ਬਚਨ ਆਇਆ ਤੇ ਮੈਂ ਕਰਤਾ। ਜਿੰਨੇ ਜੋ ਕਰਨਾ ਕਰਦੇ, ਮੈਨੂੰ ਕੋਈ ਟੈਨਸ਼ਨ ਨਹੀਂ, ਚੜ੍ਹਦੀ ਕਲਾ। ਹਾਂ, ਜਿੰਨੇ ਆਉਣਾ ਹੈ, ਆ ਵੀ ਸਕਦਾ, ਕੋਈ ਦਿੱਕਤ ਨਹੀਂ। ਪਰ ਇਹ ਹੈ ਵੀ ਜਿਹੜਾ ਹੁਣ ਇਹ ਮਾਵਾਂ ਨੇ, ਹਿੰਦੂਆਂ ਦੀਆਂ ਵੀ ਨੇ, ਸਾਡੀਆਂ ਪੰਜਾਬੀਆਂ ਦੀਆਂ, ਸਾਰਿਆਂ ਦੀਆਂ ਨੇ ਇਹ, ਜੇ ਅਸੀਂ ਇਹਦਾ ਮੂੰਹ ਮੋੜਾਂਗੇ, ਯਾਰ ਇਹ ਪਾਪ ਨਹੀਂ ਹੈਗਾ, ਕੁਦਰਤ ਦੇ ਖਿਲਾਫ ਨਹੀਂ ਹੈਗਾ? ਇਹਦੇ ਵੱਲ ਵੀ ਧਿਆਨ ਦਿਓ। ਹਾਂ, ਸਾਰੇ ਮੈਨੂੰ ਨਾ ਪਤਾ ਹੋਵੇ, ਮੈਂ ਮਾਫੀ ਮੰਗਣਾ। ਬਾਕੀ ਇਹ ਹੈ ਵੀ ਤੁਸੀਂ ਜਿੰਨੇ ਵੀ ਮਹਾਂਪੁਰਸ਼ ਨੇ ਹਿੰਦੂਆਂ ਦੇ, ਸਾਡੇ ਸਿੱਖਾਂ ਦੇ, ਜਿੰਨੇ ਵੀ, ਇਹ ਨਦੀਆਂ ਤੇ ਵਿਚਾਰ ਕਰ ਦਿਓ ਵੀ ਆਪਾਂ ਇਹਨਾਂ ਦਾ ਇਨਸਾਨ ਮੂੰਹ ਮੋੜ ਸਕਦਾ? ਇਨਸਾਨ ਨੂੰ ਇਸ ਚੀਜ਼ ਦੀ ਇਜਾਜ਼ਤ ਹੈਗੀ ਹੈ? ਕਿਸੇ ਮਹਾਂਪੁਰਸ਼ ਨੂੰ ਇਜਾਜ਼ਤ ਹੈਗੀ ਇਸ ਚੀਜ਼ ਦੀ?
ਜੇ ਇਜਾਜ਼ਤ ਹੈਗੀ ਏ ਤੇ ਮੈਂ ਤੁਹਾਡੇ ਨਾਲ ਐਗਰੀ ਹਾਂ। ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।